ਸਤਿ ਸ਼੍ਰੀ ਅਕਾਲ ਜੀ। ਅੱਜ ਆਪਣਾ ਸੁੱਖਾ ਕਰਦਾ ਮਾਲਸ਼ ਆਪਣੇ।
ਪਿੱਛੇ ਵੀ ਕਰੀ ਜਾਂਦੇ ਆ।
ਪਿੱਛੇ ਰਾਜਵੀਰ ਆਪਦੀ ਮੰਮਾ ਤੋਂ ਕਰਾ ਰਹੀ ਆ। ਰਾਜਵੀਰ ਨੂੰ ਮੈਂ ਕਿਹਾ ਤੂੰ ਮੇਰੇ ਕਰ ਦੇ, ਮੈਂ ਪੈ ਗਿਆ ਉੱਥੇ ਤੇ ਮਾੜਾ ਜਿਹਾ ਲਾ ਕੇ ਵਾਹਵਾ ਸਿਰ 'ਚ ਤੇਲ ਤੇ ਹੱਥ ਮਾਰਿਆ ਹੀ ਨਹੀਂ। ਤੇ ਹੁਣ ਸੁਖਮਣੀ ਪੂਰੀ ਕਰੀ ਜਾਂਦੀ ਆ। ਮੈਨੂੰ ਆ ਚੱਲੀ ਸੀ ਨੀਂਦ, ਮੈਂ ਚੱਲ ਰੀਲ ਹੀ ਇੱਕ ਸਾਂਝੀ ਕਰ ਲੈਨੇ ਆ। ਤੇ ਐ ਮਾਲਸ਼ ਬਹੁਤ ਚੰਗੀ ਤਰ੍ਹਾਂ, ਹਜੇ ਅੱਧਾ ਘੰਟਾ ਘੰਟਾ ਹੋਰ ਲਾਉਣਾ। ਅੱਜ ਖੋਪੜ ਖੋਲ ਦੇਣਾ ਜਿੰਨਾ ਬੰਦ ਹੋਇਆ ਵਾ। ਠੀਕ ਆ ਸੁਖਮਣੀ?
ਓਕੇ।
ਫੇਰ ਇਹਨਾਂ ਨੂੰ ਸ਼ਾਮ ਨੂੰ ਚੁੱਪੀਆਂ ਲਵਾ ਕੇ ਲਿਆਉਣੀਆਂ ਨਾ।
ਜਿੰਨਾ ਜਿੰਨਾ ਖੋਪੜ ਬੰਦ ਹੋਇਆ ਸਾਰਾ ਖੋਲ ਦੇ ਅੱਜ, ਆਸੇ ਪਾਸਿਓਂ ਢਿੱਲਾ ਹੋਇਆ, ਜਿੰਨਾ ਢਿੱਲੇ ਨਾਟ ਨੂਟ ਹੋਇਆ ਸਾਰੇ ਕੱਸ ਦੇ।
ਨਾ।
ਤੇ ਆ ਨਿੱਕਾ ਬੜਾ ਹੱਸਿਆ ਈ ਜਦੋਂ ਮੈਂ ਕਿਹਾ ਖੋਪੜ ਬੰਦ ਹੋਇਆ ਖੋਲ ਦੇ। ਹੈ ਨਿੱਕਿਆ ਓਏ?
ਖੋਪੜ ਖੋਪੜ ਖੋਲਦਾ ਵੀ ਦੋ ਤਿੰਨ ਤਰ੍ਹਾਂ ਦਾ।
ਓਏ ਨਿੱਕੂ, ਤੇਰਾ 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 ਖੋਪੜ ਬੰਦ ਆ ਕਿ ਖੁੱਲਿਆ ਵਾ?
ਖੁੱਲਿਆ।
ਖੁੱਲਿਆ।
ਖੁੱਲਿਆ? ਡੈਡੀ ਦਾ ਹੀ ਬੰਦ ਆ। ਕੋਈ ਨਾ ਹਰਾਮੀਆਂ
ਕਿਉਂਕਿ ਇਹਦੇ ਤਾਂ ਹਫਤੇ ਬਾਅਦ ਮਾਲਿਸ਼ ਹੋ ਜਾਂਦੀ ਆ।
ਨਾ ਮੇਰੀ ਕਰੀ ਨਹੀਂ ਕਦੇ।
ਕਿੰਨੇ ਦਿਨ ਜੀ ਲੱਗ ਗਿਆ ਤੇਰਾ? ਨਹੀਂ ਕੀ।
ਇੱਧਰ ਸਾਡੀ ਮਾਸੀ ਜੀ ਬੈਠੇ ਨੇ, ਮਾਤਾ ਜੀ ਪਏ ਨੇ। ਅੱਜ ਆਈ ਆ ਮਾਤਾ, ਆਈ ਕਰਕੇ ਇਹਨੇ ਮੂੰਹ ਦਿਖਾਇਆ ਨਾ, ਤਾਏ ਨੇ ਦਿਖਾਇਆ
ਆਹ ਮਾਸੀ ਨੂੰ ਮੂੰਹ ਦਿਖਾਇਆ ਮਾਤਾ
ਨੂੰਹ ਪੁੱਤ ਨੂੰ ਕੌਣ ਪੁੱਛਦਾ?
ਨਾ ਬਿੱਲੇ ਨੇ ਦਿਖਾਇਆ।
ਨੂੰਹ ਪੁੱਤ ਨੂੰ ਨੀ ਕੋਈ ਪੁੱਛਦਾ।
ਭਾਈ ਸਾਡੀ ਦਰਾਣੀ ਜਠਾਣੀ ਦੀ ਬਣਦੀ ਆ।
ਹਾਂ, ਹੁਣ ਆਈ ਆ
ਹਾਂ, ਮੈਂ ਜਿਹਦੇ ਨਾਲ ਸਾਡਾ ਮੋਹ ਪਿਆਰ ਆ ਪਹਿਲਾਂ ਤੋਂ, ਮੋਹ ਪਿਆਰ ਕਰਕੇ ਹੀ ਆ ਫਿਰ।
ਉਹਨੂੰ ਮਿਲਣ ਆਈ, ਸਾਨੂੰ ਨੀ ਮਿਲਣ ਆਈ।
ਮਾਤਾ, ਆ ਗਈ ਕਰਕੇ ਆ ਗਈ।
ਐਂ ਕਿਹਾ ਵੀ ਨੂੰਹ ਪੁੱਤ ਨਹੀਂ ਪੁੱਛਦੇ ਸੱਸਾਂ ਨੂੰ।
ਹਾਂ,
ਹਾਂ, ਨੂੰਹ ਪੁੱਤ ਨੇ ਕੀ
ਹਾਂ,
ਸਾਨੂੰ ਕਿੱਥੇ
ਕਹਿਤਾ?
ਸੱਸ
ਬੁਲਾਉਂਦੇ।
ਹਾਂ।
ਤੂੰ ਪਤਾ ਲੈਣ ਆਉਂਦੀ ਭਾਈ, ਤੁਸੀਂ ਲੜ ਲੁੜ ਤਾਂ ਨਹੀਂ ਪਏ?
ਹਾਂ
ਨੂੰਹ ਤਾਂ ਆ ਜਾਂਦੀ ਸਕੂਟਰੀ ਰੱਖੀ ਜਿਵੇਂ ਨਹਿਰ ਚ ਤਾਰ ਜਿਵੇਂ ਨਹਿਰ ਤਾਂ ਸੁੱਕੀ ਆ ਜਾਣ ਦੇ।
ਮੈਨੂੰ ਸਿਆਣੀ ਨਹੀਂ ਆਈ, ਦੇਖ ਲੈ ਲਾਂਭੇ ਦਿੰਦੀ ਆ ਹੁਣ
ਹਾਂ
ਮੈਂ ਕਿਹਾ ਜਾਣ ਦੇ, ਸੁੱਕੀ ਆ ਨਹਿਰ।
ਮੈਨੂੰ।
ਆ ਤੂੰ ਐਂ ਪੁੱਛ ਲੈਂਦੀ ਵੀ ਮਣੀ ਤੇਰੇ ਤਰਪਾਈ ਤਾਂ ਨਹੀਂ ਹੋਈ ਉਹਦੇ, ਫਿਰ ਫੋਨ ਲਾ ਲੈਂਦੀ ਤੂੰ ਵੀ
ਨਹਿਰਾਂ ਦੇ ਨਹਿਰ ਸੁੱਕੀ।
ਫੇਰ ਇਹਨੇ
ਵੀ ਲਖਵੀਰ ਐ ਜਾਂਦੀ ਆ ਤੇ ਪੁੱਤ ਤੇਰੇ ਦੱਸ ਤੂੰ ਤੇਰੀ ਵੀ ਹੱਡ ਗੋਡਾ ਤੇਰਾ ਬਚ ਗਿਆ, ਭੰਨਿਆ ਤਾਂ ਨਹੀਂ ਕੋਈ?
ਮੈਨੂੰ ਐ ਸੀ ਮੇਰੀ ਨਾ ਮਾਰੇ ਕਿਤੇ ਕੁੱਤੇ, ਇਹਦੀ ਕਿਤੇ ਭੂਸਰੀ ਜਾਂਦੀ ਆ।
ਹਾਂ ਅੱਛਾ ਹਾਂ, ਭੂਸਰ ਤਾਂ
ਸਾਰੇ ਡਰਦੇ ਮੇਰੇ ਤੋਂ।
ਭੂਸਰੀ ਜਾਂਦੀ।
ਜਾਨੀ ਆ, ਡਰਨਾ ਹੀ ਆ।
ਲੈ,
ਮੈਂ ਕਿਹਾ ਇਹਨੂੰ ਕੀ ਹੋ ਗਿਆ ਅੱਜ ਬਾਈ?
ਹੂੰ
ਨਾਲੇ ਸਾਰੀ ਦਿਹਾੜੀ ਕੰਮ ਕਰਦੇ, ਨਾਲੇ ਹਜੇ ਕਹਿੰਦੇ ਭੂਸਰਦੀ ਆ।
ਹਾਂ,
ਕੋਈ ਨਾ ਕਰਾਉਂ ਤੇਰੇ ਨਾਲ ਕੰਮ, ਲਾ ਕੱਲਾ ਝੋਨਾ ਲਾਈ ਹੁਣ ਤੂੰ।
ਚੰਗਾ ਚੰਗਾ। ਨਹੀਂ ਇਹ ਤਾਂ ਬਾਹਲੀ ਸਿਆਣੀ ਆ,
ਮੈਂ ਨੀ ਲਾਉਣਾ ਝੋਨਾ, ਤੂੰ ਲਾਉਣਾ।
ਲੈ, ਮੈਂ ਤਾਂ ਖੇਡੂੰਗੀ,
ਝੋਨਾ ਭਾਈਆਂ ਨੇ ਲਾਉਣਾ।
ਹਾਂ,
ਹਾਂ,
ਵੱਟਾਂ ਨਹੀਂ ਬਚਾਉਣੀਆਂ ਮੈਂ ਨਾਲ ਐਤਕੀ
ਝੋਨਾ ਭਈਆਂ ਨੇ।
ਹੂੰ ਲੈ ਹੁਣ ਹੁਣ
ਤੋਂ।
ਮੈਂ ਬਚਾਉਂਗੀ।
ਵੱਟਾਂ ਤੇ ਆ ਗਈ।
ਹਾਂ, ਚੱਕ।
ਹਾਂ।
ਉਹ ਕਹਿੰਦੀ ਮੈਂ ਜਾਊਂਗੀ ਬੱਟਾ ਪੁੱਛ।
ਮੈਨੂੰ ਵੀ ਆਉਂਦੀ ਆ।
ਅੱਛਾ।
ਕੱਲ ਲੈਂਦੇ ਸੀ ਨਿੱਕਾ ਜਿਹਾ ਕਸਗਾ, ਬਾਹਲਾ ਸੋਹਣਾ ਸੀ। ਗੱਲ ਕਰ ਉਹਦੀ ਪੀਨੀ ਥੋੜੀ ਜਿਹੀ ਵਿੰਗੀ ਨਿਕਲ ਗਈ।
ਨਹੀਂ ਲੈ ਲੈਣਾ।
ਉਧਰੋਂ ਆਇਆ ਸੀ ਮਾਸੀ ਭਾਈ ਤੇਰੇ ਪਿੰਡਾਂ ਵੱਲੋਂ,
ਉਹ ਸਾਨੂੰ ਮਿਲਿਆ ਸੀ, ਦਵਾਈ ਲੈਣ ਗਿਆ ਸੀ ਜਵਾਕ ਨੂੰ, ਲੋਪੋ ਮਿਲਿਆ ਸੀ।
ਖਣੀ ਕਿਹੜਾ ਪਿੰਡ, ਖਣੀ ਕਿਹੜਾ ਪਿੰਡ ਦੱਸਦਾ ਸੀ, ਗੋਇੰਦਵਾਲ ਕੋਲੇ ਖਣੀ ਕਿਹੜਾ ਕਹਿੰਦਾ ਸੀ।
ਮੈਂ ਉੱਥੇ ਐਤੀ ਉਹਨੇ ਵਾਲਾ ਹੋਰ ਕਿੱਥੋਂ ਆਇਆ?
ਆਹੋ, ਐਂ ਜੇ ਕਰਦਾ ਸੀ।
ਦੇਵ ਕਹਿੰਦਾ।
ਮੈਂ ਤਾਂ ਆਈ ਨੂੰ ਵੀ ਮੈਂ ਕਿਹਾ ਲਈ ਲਈ, ਮੈਂ ਕਿਹਾ ਇੱਥੇ ਲੈ ਕੇ ਦੁਕਾਨ ਤੇ ਰੱਖ।
ਬਾਹਲਾ ਹੀ ਸੋਹਣਾ ਸੀਗਾ
ਸੋਹਣੀਆਂ ਸੀ ਕਈਆਂ।
ਨਹੀਂ, ਬੜਾ ਸੋਹਣਾ ਸੀ।
ਬਾਹਲਾ ਜਿਹਾ। ਉਹ ਇੱਕ ਹੀ ਰਹਿ ਗਿਆ ਦੂਜੇ ਭਾਈ ਕੋਲ ਵੀ, ਕਹਿੰਦਾ ਸਤਾਰਾਂ ਸੀ, ਸਤਾਰਾਂ ਦੇ ਸਤਾਰਾਂ ਹੀ ਪਏ
ਨਹੀਂ ਲੈਣੀ ਆਪਾਂ
ਖੁੱਲਾ ਆਪਣੇ ਪਿੰਡ ਵੀ ਜਾਊਗਾ।
ਮੈਨੂੰ ਕਹਿੰਦਾ।
ਹੈ ਮਾਸੀ?
ਆਇਆ ਫਿਰ ਉਹ।
ਹੂੰ।
ਮੇਰਾ ਤਾਂ ਇਰਾਦਾ ਉੱਥੇ ਝੜਿੱਕੋਂ ਲੈ ਕੇ ਆਈਏ, ਨਹੀਂ ਕਸਗਾ ਕੋਈ ਨਿੱਕੇ ਨਿੱਕੇ ਦੋ ਕਸਗੇ।
ਉਹ ਭਾਈ ਤੋਂ ਬਹੁਤ ਲੋਕ ਲਈ ਜਾਂਦੇ ਸੀ।
ਉਹ ਤੋਂ ਤਾਂ ਬਹੁਤ ਲਈਆਂ, ਉਹ ਤਾਂ ਐਟ ਇੱਥੇ ਬਾਹਰ ਚ ਪਿਆ ਆਪਣੇ ਡਲਾ ਇੱਟ ਵੱਢ ਕੇ ਦਿਖਾਈ ਉਹਨੇ।
ਲੋਕੋ ਸੀ। ਸੂਈ ਲੱਗੀਆਂ ਆਈਆਂ ਉਹਨਾਂ।
ਹਾਂ, ਛੁਰੀਆਂ ਲੱਗੀਆਂ ਮਾਸੀ।
ਉਹ ਇੱਟ ਮੈਂ ਅੱਗੇ ਕਿਹਾ ਵੀ ਇੱਟ ਕਿਹਨੇ ਵੱਢੀ ਪਈ ਆ ਬਾਹਰ?
ਉਹ ਕਈ ਕਸਗਾ ਮਾਰ ਕੇ ਪ- ਉਹ ਭੰਨੀ ਭਾਈ ਨੇ ਤੇ ਉਹ ਲੈ, ਉਹਦੇ
ਤੂੰ ਉਹਦਾ ਨੰਬਰ ਲੈ ਲੈਂਦਾ ਭਾਈ ਦਾ।
ਕਹਿੰਦਾ ਸੀ ਆਉਂਗਾ,
ਹਾਂ ਬੋਲਿਆ, ਉਹਨੇ ਵੀਡੀਓ ਬਣਾਈ ਸੀ ਉਹ ਬਾਈ ਦੀ ਤੇ ਉਹਨੇ ਉਹ ਉਹ ਚ ਬੋਲਿਆ ਵੀਡੀਓ ਚ ਹੁੰਦਾ।
ਅੱਛਾ, ਹੋਊਗਾ।
ਅੱਛਾ।
ਕਹਿੰਦਾ ਸੀ ਆਉਂਗਾ।
ਤੇ ਫੋਨ ਲਾ ਕੇ ਸੱਦ ਲਿਓ।